ਲਾਈਵ ਕਰਦੇ ਹਾਂ ਬਹੁਤ ਹੀ ਸਹਿਕਾਰਯੋਗ ਅਧਿਆਪਕ ਸਾਥੀਓ ਅੱਜ ਡੈਮੋਕਰੈਟਿਕ ਟੀਚਰਸ ਫਰੰਟ ਵੱਲੋਂ ਇੱਕ ਅਧਿਆਪਕਾਂ ਦਾ ਜਿਹੜਾ ਬਹੁਤ ਹੀ ਭੱਖਦਾ ਇਸ਼ੂ ਆ ਉਸ ਨੂੰ ਲੈ ਕੇ DPI ਸਕੈਂਡਰੀ ਤੇ DPI ਐਲੀਮੈਂਟਰੀ ਨੇ ਜਿਹੜੇ ਉਹਨਾਂ ਨਾਲ ਮੁਲਾਕਾਤ ਕੀਤੀ ਗਈ ਆ ਜਿਸ ਦੇ ਵਿੱਚ ਤੁਹਾਨੂੰ ਪਤਾ ਕਿ ਪਿਛਲੇ ਦਿਨਾਂ ਦੇ ਵਿੱਚ 3704 ਜਿਹੜੇ ਮਾਸਟਰ ਕਾਟਰ ਦੇ ਅਧਿਆਪਕ ਨੇ 332 ਨਾਲ 6625 ETT ਦੇ ਅਧਿਆਪਕ ਨੇ ਉਹਨਾਂ ਦੀਆਂ ਜਿਹੜੀਆਂ ਸਿਲੈਕਸ਼ਨ ਸੂਚੀਆਂ ਨੇ ਉਹ ਰਿਵਾਈਜ਼ ਕੀਤੀਆਂ ਗਈਆਂ ਨੇ ਰਿਵਾਈਜ਼ ਕਰਕੇ ਨਵੀਆਂ ਪਾਈਆਂ ਗਈਆਂ। ਨਵਾਂ ਰਿਵਾਈਜ਼ ਕਰਦੇ ਹੋਏ ਬਹੁਤ ਸਾਰੇ ਅਧਿਆਪਕ ਨੇ ਜਿਹੜੇ ਉਹ ਉਹਨਾਂ ਸੂਚੀਆਂ ਦੇ ਵਿੱਚੋਂ ਬਾਹਰ ਕਰ ਦਿੱਤੇ ਗਏ ਨੇ। ਜਿਹੜੇ ਬਾਹਰ ਕਰ ਦਿੱਤੇ ਗਏ ਨੇ ਉਹਨਾਂ ਦੇ ਉੱਪਰ ਵੱਡੀ ਚਿੰਤਾ ਇਸ ਗੱਲ ਦੀ ਹੋ ਰਹੀ ਆ ਕਿ ਕਿਤੇ ਸਾਡੇ ਉੱਪਰ ਕੋਈ ਅਗਲੀ ਕਾਰਵਾਈ ਆ ਜਿਹੜੀ ਉਹ ਡਿਪਾਰਟਮੈਂਟ ਵੱਲੋਂ ਨਾ ਕੀਤੀ ਜਾਵੇ ਅੱਜ ਅਸੀਂ ਉਹ ਰੇ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ ਆ ਡੀਪੀਆਈ ਸਕੈਂਡਰੀ ਜੀ ਜੀ ਪਰਮਜੀਤ ਸਿੰਘ ਨਾਲ ਵੀ ਤੇ ਜਿਹੜੇ ਮੈਡਮ ਆ ਡੀਪੀਆਈ ਐਲੀਮੈਂਟਰੀ ਨੇ ਮੈਡਮ ਚਾਨੀ ਜੀ ਉਹਨਾਂ ਨਾਲ ਵੀ ਕੀਤੀ ਗਈ ਆ ਹਰਕੀਰਤ ਕੌਰ ਚਾਨੀ ਦੇਖੋ ਅਸੀਂ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਕਿ ਇਸ ਤਰ੍ਹਾਂ ਦੇ ਜਿਹੜੇ ਮਕੈਨੀਕਲ ਆਰਡਰ ਨੇ ਉਹ ਪਹਿਲਾਂ ਵੀ ਡਿਪਾਰਟਮੈਂਟ ਵੱਲੋਂ ਕੀਤੇ ਜਾਂਦੇ ਰਹੇ ਨੇ ਕਿ ਪਿਛਲੇ ਸਮੇਂ 'ਚ ਸਾਨੂੰ ਪਤਾ ਕਿ 180 ਟੀਟੀ ਅਧਿਆਪਕ ਨੇ ਜਿਹੜੇ ਉਹਨਾਂ ਦੇ ਮਾਮਲੇ ਦੇ ਵਿੱਚ ਵੀ ਅਧਿਆਪਕਾਂ ਨੂੰ ਪਹਿਲਾਂ ਤਾਂ ਬਾਹਰ ਕਰ ਦਿੱਤਾ ਗਿਆ ਲਿਸਟ ਦੇ ਵਿੱਚੋਂ ਬਾਅਦ 'ਚ ਉਹਨਾਂ ਨੂੰ ਟਰਮੀਨੇਟ ਕਰਨ ਦੇ ਨੋਟਿਸ ਜਾਰੀ ਕਰ ਦਿੱਤੇ ਗਏ ਤੇ ਉਹ ਫਿਰ ਕੋਰਟ ਦੇ ਵਿੱਚ ਜਾ ਕੇ ਰੀਲੀਫ ਲੈ ਕੇ ਆਉਂਦੇ ਨੇ ਤੇ ਉਸ ਰੀਲੀਫ ਨੂੰ ਵੀ ਮਕੈਨਿਕਲੀ ਇਸ ਤਰੀ ਢੰਗ ਨਾਲ ਲਾਗੂ ਕਰ ਦਿੱਤਾ ਗਿਆ ਕਿ ਨਵੇਂ ਸਿਰੇ ਤੋਂ ਨਵੀਂ ਨੌਕਰੀ ਨਵਾਂ ਪਰਵੇਸ਼ਨ ਨਵੇਂ ਸਕਿੱਲ ਇਸੇ ਤਰ੍ਹਾਂ ਹੋਰ ਬਹੁਤ ਸਾਰੇ ਮਾਮਲੇ ਨੇ 7654 ਜੀ ਹਿੰਦੀ ਟੀਚਰ ਸੀ 13 ਉਹਨਾਂ ਨਾਲ ਵਾਪਰੇ ਆ ਤਾਂ ਦੇਖੋ ਅਸੀਂ ਉਹਨਾਂ ਨੂੰ ਬਿਲਕੁਲ ਸਪਸ਼ਟ ਕੀਤਾ ਵੀ ਕੋਰਟ ਦਾ ਕੋਈ ਫੈਸਲਾ ਆਉਂਦਾ ਕਿਸੇ ਵਰਗ ਨਾਲ ਸੰਬੰਧਤ ਉਹ ਮਾਮਲਾ ਈਡਬਲਯੂਐਸ ਨਾਲ ਸੰਬੰਧਤ ਮਾਮਲਾ ਤab ਇੱਕ ਗੱਲ ਬਿਲਕੁਲ ਸਪਸ਼ਟ ਆ ਕਿ ਇਹ ਤਰ੍ਹਾਂ ਫੈਸਲਾ ਲਾਗੂ ਕਰਦੇ ਹੋਏ ਠੀਕ ਹੈ ਤੁਹਾਨੂੰ ਨਿਆਂ ਦੇਣਾ ਚਾਹੀਦਾ ਪਰ ਜਿਹੜੇ ਵਿਆਪਕ 3704 ਦੇ ਵਿੱਚ 4-4 ਸਾਲ ਤੋਂ ਭਰਤੀ ਹੋ ਚੁੱਕੇ ਨੇ ਉਹੋ ਆਪਣੀ ਕਨਫਰਮੀ ਹੋ ਚੁੱਕੇ ਨੇ ਪਰਮਿਸ਼ਨ ਵੀ ਕਲੀਅਰ ਕਰ ਚੁੱਕੇ ਨੇ 6835 ਵਾਲੇ ਏਟੀਟੀ ਵਾਲੇ ਉਹ ਆਪਣੇ ਘਰਾਂ ਤੋਂ ਸੈਂਕੜੇ ਕਿਲੋਮੀਟਰ ਦੂਰ ਪਿਛਲੇ ਢਾਈ ਸਾਲ ਤੋਂ ਨੌਕਰੀ ਕਰ ਰਹੇ ਨੇ ਜਾਂ ਹੋਰ ਬਹੁਤ ਸਾਰੇ ਕਾਟਰ ਨੇ ਜਿਨ੍ਹਾਂ ਉੱਪਰ ਹਦਾਇਤਾਂ ਇਹ ਜਤਾਇਆ ਜਾ ਰਿਹਾ ਕਿ ਸ਼ਾਇਦ ਇਸ ਤੋਂ ਬਾਅਦ ਡਿਪਾਰਟਮੈਂਟ ਜਿਹੜਾ ਆਪਣਾ ਨਜਲਾ ਇਹ ਕਸੂਰ ਡਿਪਾਰਟਮੈਂਟ ਦਾ ਹੁੰਦਾ ਕਿ ਤੁਸੀਂ ਕੋਈ ਰੂਲ ਨਹੀਂ ਫਾਲੋ ਕੀਤਾ ਕੋਈ ਨਿਯਮ ਨਹੀਂ ਫਾਲੋ ਕੀਤਾ ਤਾਂ ਇਹ ਤਾਂ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਨਾ ਹੋ ਸਕਦਾ ਵੀ ਕਿਸੇ ਹੋਰ ਕਾਟਰ ਦੇ ਉੱਪਰ ਵੀ ਇਹ ਜਿਹੜਾ ਆਪਣਾ ਨਜਲਾ ਝਾੜਨ ਦੀ ਕੋਸ਼ਿਸ਼ ਕਰੇ ਤਾਂ ਦੇਖੋ ਅਸੀਂ ਮੰਗੇ ਕੀਤੀਆਂ ਕਿ ਨਿਆਂ ਦੇਣਾ ਚਾਹੀਦਾ ਜੇ ਕਿਸੇ ਵਰਗ ਨਾਲ ਕੋਈ ਧੱਕਾ ਹੋਇਆ ਪਰ ਨਿਆਂ ਕਰਦੇ ਹੋਏ ਤੁਸੀਂ ਕਿਸੇ ਹੋਰ ਨਾਲ ਤੁਸੀਂ ਕਿਵੇਂ ਧੱਕਾ ਕਰ ਸਕਦੇ ਹੋ ਇਹ ਸਾਰੇ ਅਧਿਆਪਕ ਬਹੁਤ ਦੇਰ ਤੋਂ ਭਰਤੀ ਹੋਏ ਹੋਏ ਨੇ ਅਸੀਂ ਬੁਰਜੋਰ ਮੰਗ ਕੀਤੀਆਂ ਵੀ ਕੋਈ ਵੀ ਅਧਿਆਪਕਾ ਜਿਹੜਾ ਜਿਹੜਾ ਨੌਕਰੀ ਕਰ ਰਿਹਾ ਚਾਹੇ 3704 ਦੇ ਵਿੱਚ ਚਾਹੇ 4166 ਦੇ ਵਿੱਚ ਨੌਕਰੀ ਕਰ ਰਿਹਾ ਜਾਂ 6835 ਦੇ ਵਿੱਚ ਨੌਕਰੀ ਕਰ ਰਿਹਾ ਕਿ ਜੇ ਉਸ ਦੀ ਨੌਕਰੀ ਦੇ ਉੱਪਰ ਕਿਸੇ ਤਰ੍ਹਾਂ ਦੇ ਤਰੀਕੇ ਦਾ ਖਤਰਾ ਖੜਾ ਹੋਊਗਾ ਤਾਂ ਪੰਜਾਬ ਦੀਆਂ ਅਧਿਆਪਕ ਜਥੇਬੰਦੀਆਂ ਡੈਮੋਕਰੈਟਿਕ ਟਿਚਰ ਫਰੰਟ ਚੁੱਪ ਨਹੀਂ ਰਹਿਣਗੀਆਂ ਅਸੀਂ ਐਜੂਕੇਸ਼ਨ ਤਿੱਖਾ ਛੇੜਾਂਗੇ ਉਹਨਾਂ ਨੇ ਸਾਨੂੰ ਭਰੋਸਾ ਇਹ ਦਿੱਤਾ ਡੀਪੈਕਸ ਕੰਟਰੀ ਨਾਲ ਗੱਲ ਹੋਈ ਉਹਨਾਂ ਨੇ ਭਰੋਸਾ ਦਿੱਤਾ ਕਿ ਮੈਂ ਇੱਕ ਵਾਰੀ ਸਾਰਾ ਮਾਮਲਾ ਦੇਖ ਰਿਹਾ ਮੈਂ ਆਪਣੇ ਕੋਲ ਬ੍ਰਾਂਚ ਵਾਲਿਆਂ ਨੂੰ ਵੀ ਬੁਲਾਇਆ ਹੋਇਆ ਹਾਂ ਉਹ ਕੁਝ ਵੀ ਰਹਿਤ ਸੀ ਪਹਿਲਾਂ ਕਿਵੇਂ ਮੈਰਿਟ ਬਣਾਈ ਤੇ ਉਹ ਕੀ ਉਹਨੇ ਕੰਮ ਕੀਤਾ ਤੇ ਅਸੀਂ ਉਹਨਾਂ ਨੂੰ ਕਿਹਾ ਕਿ ਫੋਰੀ ਇਸ ਮਾਮਲੇ ਦੇ ਉੱਪਰ ਪਹਿਲਾਂ ਤਾਂ ਰੋਕ ਲਗਾਈ ਜਾਵੇ ਰੋਕ ਲਗਾਉਣ ਤੋਂ ਬਾਅਦ ਇਹਨੂੰ ਰਿਵਿਊ ਕਰਕੇ ਤੁਸੀਂ ਜਿਹੜੇ ਕੋਈ ਬਾਹਰ ਹੋ ਰਹੇ ਨੇ ਉਹਨਾਂ ਨੂੰ ਐਡਜਸਟ ਕਿਵੇਂ ਕਰਨਾ ਜਾਂ ਉਹ ਫੈਸਲਾ ਲਾਗੂ ਕਿਵੇਂ ਕਰਨਾ ਉਸ ਨੂੰ ਤੁਹਾਨੂੰ ਦੇਖਣਾ ਹੈ ਉਸਤੇ ਉਹਨਾਂ ਨੇ ਸਭ ਦੋਸਾ ਦਿੱਤਾ ਵੀ ਸਾਡੇ ਵੱਲੋਂ ਇਸ ਤਰੀਕੇ ਦਾ ਕੋਈ ਟੱਕਾ ਦੇ ਹਫ਼ਤਿਆਂ ਦੇ ਨਾਲ ਅੱਗੇ ਨਹੀਂ ਹੋਊ ਕਿਉਂਕਿ ਅੱਗੇ ਸ਼ਬਦ ਤਾਂ ਵਰਤ ਰਹੇ ਹਾਂ ਕਿ ਪਹਿਲਾਂ ਤਾਂ ਕਰ ਦਿੱਤਾ ਤੁਸੀਂ ਟੱਕਾ ਜਿਹੜੀਆਂ ਮੈਰਿਟ ਲਿਸਟਾਂ ਰਿਵਾਈਜ਼ ਕੀਤੀਆਂ ਨੇ ਉਹ ਗਲਤ ਹੋਇਆ ਪਹਿਲਾਂ ਪੱਕ ਜਾਨਣਾ ਚਾਹੀਦਾ ਸੀ ਇਹਨਾਂ ਹਫ਼ਤਿਆਂ ਦਾ ਤੇ ਦੂਸਰਾ ਜਿਹੜਾ ਈਟੀਟੀ ਬਾਰੇ 6635 ਬਾਰੇ ਉਹਨਾਂ ਬਾਰੇ ਵੀ ਉਹਨਾਂ ਨੇ ਮੈਡਮ ਨੇ ਇਹ ਕਿਹਾ ਵੀ ਮੈਨੂੰ 3-4 ਦਿਨ ਦੋ ਮਾਮਲਾ ਮੇਰੇ ਆਲਰੇਡੀ ਧਿਆਨ ਦੇ ਵਿੱਚ ਆ ਵੀ ਮੈਂ ਵੀ ਇਸ ਮਾਮਲੇ ਨੂੰ ਬਾਅਦ ਚ ਰਹੀ ਆ ਕੋਸ਼ਿਸ਼ ਕਰਾਂਗੇ ਵੀ ਸਾਰੇ ਸਾਰੇ ਅਧਿਆਪਕ ਨੇ ਜਿਹੜੇ ਜੇ ਕਿਸੇ ਨੂੰ ਅਨਿਆਏ ਅਨਿਆਏ ਹੋਇਆ ਕਿਸੇ ਨਾਲ ਉਹਨੂੰ ਵੀ ਨਿਆਂ ਮਿਲ ਜਵੇ ਉਹਨੂੰ ਵੀ ਇਨਸਾਫ ਮਿਲ ਜਵੇ ਕਿ ਇੱਧਰ ਜਿਹੜੇ ਅਧਿਆਪਕ ਪਿਛਲੇ 4-4 ਸਾਲ ਤੋਂ ਕੰਮ ਕਰ ਰਹੇ ਨੇ ਉਹਨਾਂ ਨਾਲ ਬੇਇਨਸਾਫੀ ਹੋਰ ਨਾ ਹੋਵੇ ਤੇ ਸਾਡੀ ਇੱਕ ਲਾਸਟ ਦੇਖੋ ਅਧਿਆਪਕਾਂ ਨੂੰ ਯੂਰ ਅਪੀਲ ਆ ਕਿ ਦੇਖੋ ਜਦੋਂ ਹੁਣ ਇਸ ਤਰੀਕੇ ਦਾ ਮਾਮਲਾ ਆਉਂਦਾ ਕਿ ਮੈਰਿਟਰੀ ਸਟਾਫ ਰਿਵਾਈਜ਼ ਹੋਣੀ ਆ ਕਈ ਵਾਰੀ ਆਪਾਂ ਨਾ ਡਰ ਦੇ ਵਿੱਚ ਸਹਿਮ ਦੇ ਵਿੱਚ ਆ ਜਾਣੇ ਆ ਇੱਕ ਕੋਸ਼ਿਸ਼ ਕਰਦੇ ਆ ਕਿ ਹੁਣ ਇਹਨੂੰ ਕੋਰਟ ਦੇ ਵਿੱਚ ਚਲੇ ਜਾਈਏ ਜਾਂ ਕੱਲੇ-ਕੱਲੇ ਨਿਜਿੱਠ ਲਈਏ ਸਾਡੀ ਅਪੀਲ ਆ ਕਿ ਇੱਕਦਮ ਕੋਰਟ ਵਿੱਚ ਨਾ ਜਾਇਆ ਜਾਵੇ ਹਾਲੇ ਸਿਰਫ ਉਹਨਾਂ ਨੇ ਇੱਕ ਕੋਰਟ ਦਾ ਆਰਡਰ ਆ ਜਿਹੜਾ ਉਹ ਇੰਪਲੀਮੈਂਟ ਕੀਤਾ ਤੁਹਾਨੂੰ ਕੋਈ ਹੋਰ ਇਹ ਕਹਿ ਦਈਏ ਕਿ ਤੁਹਾਨੂੰ ਕੋਈ ਨੌਕਰੀ ਦੇ ਉੱਪਰ ਖਤਰਾ ਉਸ ਬਾਰੇ ਕੋਈ ਆਰਡਰ ਹੋਵੇ ਉਹ ਨਹੀਂ ਹੈ ਕਰਕੇ ਆਪ ਦੀ ਘੜੀ ਸਾਨੂੰ ਐਜੂਕੇਸ਼ਨ ਵੱਲ ਧਿਆਨ ਦੇਣਾ ਚਾਹੀਦਾ ਤੇ ਅਲੱਗ-ਅਲੱਗ ਫਾਈਟ ਕਰਨ ਦੀ ਥਾਂ ਜਾਂ ਅਲੱਗ-ਅਲੱਗ ਦੇਖਣ ਦੀ ਥਾਂ ਸਾਡੀ اپیل ਆ ਕਿ ਜਿੰਨੇ ਵੀ ਕਾਟਰ ਪ੍ਰਭਾਵਿਤ ਹੋਏ ਨੇ 3704 6635 ਟੀਟੀ ਵਾਲੇ ਨੇ ਜਾਂ ਜਿਨ੍ਹਾਂ ਨੂੰ ਹਂਦੇਸ਼ਾ ਕਿ ਆਪਾਂ ਇਕਜੁੱਟ ਹੋ ਕੇ ਇਸ ਮਾਮਲੇ ਨੂੰ ਲੜੀਏ ਇਹ ਸਰਕਾਰ ਦੀ ਏਡੀਐਮਤ ਨਹੀਂ ਹੈਗੀ ਕਿ 7-800 ਟੀਚਰਾਂ ਦੇ ਉੱਪਰ ਕੋਈ ਫੈਸਲਾ ਮਕੈਨਿਕਲੀ ਲਾਗੂ ਕਰ ਦੇਵੇ ਤੇ ਉਹਨਾਂ ਨੂੰ ਇਹ ਕਹਿ ਦੇਵੇ ਕਿ ਤੁਸੀਂ ਹੁਣ ਘਰ ਨੂੰ ਜਾਓ ਇਹ ਘਰ ਨੂੰ ਜਾਊਗੀ ਤਾਂ ਫਿਰ ਸਰਕਾਰ ਤੇ ਅਧਿਕਾਰੀ ਜਾਣਗੇ ਟੀਚਰ ਨਹੀਂ ਜਾਣਗੇ ਤੁਹਾਨੂੰ ਭਰੋਸਾ ਦਿੰਦੇ ਆ ਪਰ ਭਰੋਸਾ ਤੁਹਾਡੇ ਸਿਰ ਤੇ ਆ ਜੇ ਤੁਸੀਂ ਹੁਣੀ ਭਜਨਟ ਕਰਨ ਲੱਗੇ ਕਿ ਹੁਣ ਤਾਂ ਕੋਟ ਵੱਲ ਚਲੇ ਜਾਈਏ ਐਡਿਟੇਸ਼ਨ ਵੱਲ ਦੇਖਣਾ ਨਹੀਂ ਫਿਰ ਇਹ ਭਰੋਸਾ ਜਿਹੜਾ ਉਹ ਡੋਲੂਗਾ ਇਸ ਕਰਕੇ ਸਾਡੀ ਤੁਹਾਨੂੰ ਅਪੀਲ ਆ ਕਿ ਆਪਾਂ ਇਧਰ ਧਿਆਨ ਲਈਏ ਇਹ ਤਿੰਨੇ ਕਾਡਰ ਜਿਨ੍ਹਾਂ ਦੀ ਜਿਨ੍ਹਾਂ ਦੀ ਗੱਲ ਮੈਂ ਕੀਤੀਆਂ ਆਪਾਂ ਕੋਈ ਇਕਜੁੱਟ ਕੋਸ਼ਿਸ਼ ਕਰੀਏ ਇਹਨਾਂ ਦੇ ਆਗੂਆਂ ਨਾਲ ਵੀ ਗੱਲ ਕਰਾਂਗੇ ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਦੇਖੋ ਇਹ ਬਹੁਤ ਮਾਮਲਾ ਸੀਰੀਅਸ ਆ ਇਸ ਮਾਮਲੇ ਤੇ ਜੇ ਅਸੀਂ ਅਲੱਗ-ਅਲੱਗ ਫਾਈਟ ਕਰਾਂਗੇ ਤਾਂ ਇਸ ਵਿੱਚ ਨੁਕਸਾਨ ਹੋਣ ਦਾ ਵੀ ਖਰਚਾ ਹੈਗਾ ਜੇ ਇਕੱਠੇ ਫਾਈਟ ਕਰਗੇ ਤਾਂ ਇੱਕ ਐਗਜ਼ਾਮਪਲ ਸੈੱਟ ਕਰਦਾ ਕਿ ਜੇ ਗਲਤੀ ਅਧਿਕਾਰੀਆਂ ਦੀ ਹੁੰਦੀ ਆ ਫਿਰ ਅਧਿਆਪਕ ਉਹ ਗਲਤੀ ਦਾ ਜਿਹੜਾ ਖਮਿਆਜਾ ਉਹ ਨਹੀਂ ਭੁਗਤੁੰਦੇ ਬਸ ਇਹੀ ਸਾਰੇ ਅਧਿਆਪਕਾਂ ਨੂੰ ਬਹੁਤ-ਬਹੁਤ ਅਪੀਲ ਆ ਤੇ ਨਾਲ ਸਾਡੇ ਦੇਖੋ ਅੱਜ 3704 ਅਧਿਆਪਕ 41 61 ਵਾਲੇ ਜਿਹੜੇ ਅਧਿਆਪਕ ਨੇ ਉਹ ਵੀ ਪਹੁੰਚੇ ਹੋਏ ਨੇ ਤੇ ਇਹੀ ਬਾਕੀ ਸਾਰੇ ਅਧਿਆਪਕਾਂ ਨੂੰ ਅਪੀਲ ਕਰਾਂਗੇ ਕਿ ਆਪਾਂ ਇਕਜੁੱਟ ਰਹੀਏ ਇਕਜੁੱਟ ਰਹਾਂਗੇ ਤਾਂ ਜਿੱਦਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ